Guys, you have to run when you eat the paranthas and you ਲਗਾਇੰਗ the crunches is very very important for the tummy. ਅਸੀਂ ਪਹੁੰਚ ਗਏ ਸ਼ੂਟਿੰਗ ਤੇ, ਮੈਂ ਨਿਕਲਿਆ ਬਾਹਰ, ਮੈਂ ਵੜ ਗਿਆ ਵੈਨਿਟੀ ਦੇ ਵਿੱਚ। ਕੰਗ ਸਾਹਿਬ ਨੇ ਕੀਤੀ ਟਾਟਾ। ਇਹ ਦਦੂਆ ਕਾ ਕਰੀ, ਇਹ ਵੈਨਿਟੀ ਮੈਂ ਘੁਸਿੰਗ। ਚਾਹ ਆ ਗਈ ਹੈ, ਚਾਹ ਪੀ ਲਓ ਮਿੱਤਰੋ, ਬਿਸਕੁਟ ਖਾ ਲਓ ਏ। ਆਏ ਓਏ ਜ਼ਿੰਦਗੀ। ਮਾਰਾ ਬਾਲਮ ਥਾਣੇਦਾਰ ਚਲਾਵੇ ਜਿਪਸੀ, ਗੁਰਪ੍ਰੀਤ ਪਲੇੜੀ, ਆਉਂਦੇ ਹੀ ਪ੍ਰਵਚਨ ਸ਼ੁਰੂ, ਪੁਆਧ ਕੀ ਸ਼ਾਨ। ਆ ਦੇਖ, ਆ ਕਿੰਨਾ ਚੰਗੀ ਤਰੀਕੇ ਨਾਲ ਸਮਝਾ ਰਹੇ ਨੇ, ਗੱਲ ਪਤਾ ਨਹੀਂ ਕੀ ਕਰ ਰਹੇ ਨੇ। ਆ ਗਲਤ ਉਂਗਲ ਚੱਕ ਲਈ ਹੈ, ਵੈਰੀ ਗਲਤ ਉਂਗਲ ਹੈ। ਇਹ ਬਾਰ-ਬਾਰ ਭਾਈ ਨੂੰ ਸਮਝਾ ਰਹੇ ਆ, ਆ ਉਂਗਲ ਯੂਜ਼ ਨਹੀਂ ਕਰਨੀ, ਆ ਉਂਗਲ ਯੂਜ਼ ਕਰਨੀ ਹੈ। ਬੰਦਾ ਆਫੈਂਡ ਹੋ ਸਕਦਾ, ਹਰੇਕ ਨੂੰ ਏਦਾਂ ਨਹੀਂ ਕਰੀਦਾ ਹੁੰਦਾ। ਓ ਮਾਈ ਗੌਡ, ਵੈਰੀ ਸ਼ਰਮਾ ਗਏ ਨੇ, ਸੰਗ ਗਏ ਨੇ ਕਿ ਮੈਂ ਗਲਤ ਉਂਗਲ ਚੱਕ ਲਈ ਸੀ। ਓ ਮਾਈ ਗੌਡ, ਕੋਈ ਗੱਲ ਨਹੀਂ, ਇਹ ਸ਼ਾਟ ਕੱਟ ਦਿੱਤਾ ਜਾਏਗਾ। Don't worry Palheri ਸਾਹਿਬ, ਗੁੱਸਾ ਨਾ ਕਰੋ, ਕੱਟ ਦਿੱਤਾ ਜਾਏਗਾ, ਕੱਟ ਦਿੱਤਾ ਜਾਏਗਾ। <laughs> ਨਿੱਕੀ ਜਿਹੀ ਗੱਲ ਤੇ ਬਹੁਤ ਸਾਰਾ ਪੰਗਾ ਪੈ ਸਕਦਾ ਹੈ ਕਿ ਗਲਤ ਉਂਗਲ ਯੂਜ਼ ਨਾ ਕਰੋ, ਅਗਲੇ ਉਂਗਲ ਤੋੜ ਵੀ ਸਕਦੇ ਨੇ। ਕਹਿੰਦੇ ਮੇਰੇ ਸ਼ੂ ਦੇ ਉੱਤੇ ਲੂਈ ਵਿਟੌਨ ਵੀ ਲਿਖਿਆ ਹੈ ਤੇ ਮੇਰੇ ਸ਼ੂ ਦੇ ਉੱਤੇ ਟੌਮੀ ਹਿਲਫਿਗਰ ਵੀ ਲਿਖਿਆ ਹੈ। ਸੋ ਦੋ ਜਣਿਆਂ ਨੇ ਕਦੇ ਕੋਲੈਬੋਰੇਸ਼ਨ ਨਹੀਂ ਕੀਤੀ, ਇਹਨਾਂ ਨੂੰ ਪਤਾ ਨਹੀਂ ਕਿਹਨੇ ਵੇਚਤਾ ਹੈ। <laughs> ਕੰਗ ਸਾਹਿਬ ਟਾਟਾ ਕਰਦੇ ਹੋਏ ਆ ਕੋਈ ਜੌਹਰ ਦਿਖਾ ਰਿਹਾ ਸੀ, ਜਿਹੜਾ ਜੌਹਰ ਬਣਿਆ ਨਹੀਂ। ਇਹ ਸਾਰਿਆਂ ਦੇ ਸਾਹਮਣੇ ਸਾਡੀ ਨੱਕ ਕਟਾਊਗਾ ਹੀ ਕਟਾਊਗਾ। ਇਹ ਮੈਂ ਕੋਈ ਕਹਾਣੀ ਸੁਣਾ ਰਿਹਾ, ਮੈਨੂੰ ਆਪ ਭੁੱਲ ਗਈ ਹੈ। ਹਾਸੇ ਬਹੁਤ ਪੈਂਦੇ ਨੇ, ਜਗਦੀਪ ਭਾਜੀ ਵੀ ਹੱਸ ਪਏ ਨੇ, ਕਿਆ ਬਾਤ ਹੈ, ਬਹੁਤ ਹਾਸਾ ਪੈ ਚੁੱਕਾ ਹੈ, ਕੰਮ ਘੱਟ ਹਾਸੇ ਜ਼ਿਆਦਾ ਪੈ ਰਹੇ ਨੇ। ਆਹ ਦੇਖੋ ਜੀ, ਫੇਰ ਇਹਨੇ ਟੋਪੀ ਲਾਹ ਲਈ ਹੈ, ਕੋਈ ਆਪਣੀ ਕਹਾਣੀ ਸੁਣਾ ਰਿਹਾ ਹੈ। ਆ ਇੱਥੇ ਮੈਂ ਸ਼ਾਟ ਦੇ ਰਿਹਾ ਤੇ ਆਹ ਹੋ ਗਈ ਮੈਨੂੰ ਛੁੱਟੀ, ਅੱਧੀ ਛੁੱਟੀ ਸਾਰੀ। ਮੈਂ ਪਾਇਆ ਭੰਗੜਾ ਤੇ ਮੈਂ ਲੇਟ ਗਿਆ ਹਾਂ, ਉੱਤੇ ਮੈਂ ਲੈ ਲਿਆ ਹੈ ਕੰਬਲ। ਤੇ ਚਲੋ ਭੱਜੋ ਨਿਕਲੋ ਇੱਥੋਂ, ਸੌਂ ਜਾਓ, ਟਾਈਮ ਨਾਲ ਸੌਂ ਜਾਇਆ ਕਰੋ, ਫੋਨ ਨਾ ਬਾਹਲਾ ਯੂਜ਼ ਕਰਿਆ ਕਰੋ। Okay, bye. Guys, you have to run when you eat the paranthas and you ਲਗਾਇੰਗ the crunches is very very important for the tummy. ਅਸੀਂ ਪਹੁੰਚ ਗਏ ਸ਼ੂਟਿੰਗ ਤੇ, ਮੈਂ ਨਿਕਲਿਆ ਬਾਹਰ, ਮੈਂ ਵੜ ਗਿਆ ਵੈਨਿਟੀ ਦੇ ਵਿੱਚ। ਕੰਗ ਸਾਹਿਬ ਨੇ ਕੀਤੀ ਟਾਟਾ। ਇਹ ਦਦੂਆ ਕਾ ਕਰੀ, ਇਹ ਵੈਨਿਟੀ ਮੈਂ ਘੁਸਿੰਗ। ਚਾਹ ਆ ਗਈ ਹੈ, ਚਾਹ ਪੀ ਲਓ ਮਿੱਤਰੋ, ਬਿਸਕੁਟ ਖਾ ਲਓ ਏ। ਆਏ ਓਏ ਜ਼ਿੰਦਗੀ। ਮਾਰਾ ਬਾਲਮ ਥਾਣੇਦਾਰ ਚਲਾਵੇ ਜਿਪਸੀ, ਗੁਰਪ੍ਰੀਤ ਪਲੇੜੀ, ਆਉਂਦੇ ਹੀ ਪ੍ਰਵਚਨ ਸ਼ੁਰੂ, ਪੁਆਧ ਕੀ ਸ਼ਾਨ। ਆ ਦੇਖ, ਆ ਕਿੰਨਾ ਚੰਗੀ ਤਰੀਕੇ ਨਾਲ ਸਮਝਾ ਰਹੇ ਨੇ, ਗੱਲ ਪਤਾ ਨਹੀਂ ਕੀ ਕਰ ਰਹੇ ਨੇ। ਆ ਗਲਤ ਉਂਗਲ ਚੱਕ ਲਈ ਹੈ, ਵੈਰੀ ਗਲਤ ਉਂਗਲ ਹੈ। ਇਹ ਬਾਰ-ਬਾਰ ਭਾਈ ਨੂੰ ਸਮਝਾ ਰਹੇ ਆ, ਆ ਉਂਗਲ ਯੂਜ਼ ਨਹੀਂ ਕਰਨੀ, ਆ ਉਂਗਲ ਯੂਜ਼ ਕਰਨੀ ਹੈ। ਬੰਦਾ ਆਫੈਂਡ ਹੋ ਸਕਦਾ, ਹਰੇਕ ਨੂੰ ਏਦਾਂ ਨਹੀਂ ਕਰੀਦਾ ਹੁੰਦਾ। ਓ ਮਾਈ ਗੌਡ, ਵੈਰੀ ਸ਼ਰਮਾ ਗਏ ਨੇ, ਸੰਗ ਗਏ ਨੇ ਕਿ ਮੈਂ ਗਲਤ ਉਂਗਲ ਚੱਕ ਲਈ ਸੀ। ਓ ਮਾਈ ਗੌਡ, ਕੋਈ ਗੱਲ ਨਹੀਂ, ਇਹ ਸ਼ਾਟ ਕੱਟ ਦਿੱਤਾ ਜਾਏਗਾ। Don't worry Palheri ਸਾਹਿਬ, ਗੁੱਸਾ ਨਾ ਕਰੋ, ਕੱਟ ਦਿੱਤਾ ਜਾਏਗਾ, ਕੱਟ ਦਿੱਤਾ ਜਾਏਗਾ। <laughs> ਨਿੱਕੀ ਜਿਹੀ ਗੱਲ ਤੇ ਬਹੁਤ ਸਾਰਾ ਪੰਗਾ ਪੈ ਸਕਦਾ ਹੈ ਕਿ ਗਲਤ ਉਂਗਲ ਯੂਜ਼ ਨਾ ਕਰੋ, ਅਗਲੇ ਉਂਗਲ ਤੋੜ ਵੀ ਸਕਦੇ ਨੇ। ਕਹਿੰਦੇ ਮੇਰੇ ਸ਼ੂ ਦੇ ਉੱਤੇ ਲੂਈ ਵਿਟੌਨ ਵੀ ਲਿਖਿਆ ਹੈ ਤੇ ਮੇਰੇ ਸ਼ੂ ਦੇ ਉੱਤੇ ਟੌਮੀ ਹਿਲਫਿਗਰ ਵੀ ਲਿਖਿਆ ਹੈ। ਸੋ ਦੋ ਜਣਿਆਂ ਨੇ ਕਦੇ ਕੋਲੈਬੋਰੇਸ਼ਨ ਨਹੀਂ ਕੀਤੀ, ਇਹਨਾਂ ਨੂੰ ਪਤਾ ਨਹੀਂ ਕਿਹਨੇ ਵੇਚਤਾ ਹੈ। <laughs> ਕੰਗ ਸਾਹਿਬ ਟਾਟਾ ਕਰਦੇ ਹੋਏ ਆ ਕੋਈ ਜੌਹਰ ਦਿਖਾ ਰਿਹਾ ਸੀ, ਜਿਹੜਾ ਜੌਹਰ ਬਣਿਆ ਨਹੀਂ। ਇਹ ਸਾਰਿਆਂ ਦੇ ਸਾਹਮਣੇ ਸਾਡੀ ਨੱਕ ਕਟਾਊਗਾ ਹੀ ਕਟਾਊਗਾ। ਇਹ ਮੈਂ ਕੋਈ ਕਹਾਣੀ ਸੁਣਾ ਰਿਹਾ, ਮੈਨੂੰ ਆਪ ਭੁੱਲ ਗਈ ਹੈ। ਹਾਸੇ ਬਹੁਤ ਪੈਂਦੇ ਨੇ, ਜਗਦੀਪ ਭਾਜੀ ਵੀ ਹੱਸ ਪਏ ਨੇ, ਕਿਆ ਬਾਤ ਹੈ, ਬਹੁਤ ਹਾਸਾ ਪੈ ਚੁੱਕਾ ਹੈ, ਕੰਮ ਘੱਟ ਹਾਸੇ ਜ਼ਿਆਦਾ ਪੈ ਰਹੇ ਨੇ। ਆਹ ਦੇਖੋ ਜੀ, ਫੇਰ ਇਹਨੇ ਟੋਪੀ ਲਾਹ ਲਈ ਹੈ, ਕੋਈ ਆਪਣੀ ਕਹਾਣੀ ਸੁਣਾ ਰਿਹਾ ਹੈ। ਆ ਇੱਥੇ ਮੈਂ ਸ਼ਾਟ ਦੇ ਰਿਹਾ ਤੇ ਆਹ ਹੋ ਗਈ ਮੈਨੂੰ ਛੁੱਟੀ, ਅੱਧੀ ਛੁੱਟੀ ਸਾਰੀ। ਮੈਂ ਪਾਇਆ ਭੰਗੜਾ ਤੇ ਮੈਂ ਲੇਟ ਗਿਆ ਹਾਂ, ਉੱਤੇ ਮੈਂ ਲੈ ਲਿਆ ਹੈ ਕੰਬਲ। ਤੇ ਚਲੋ ਭੱਜੋ ਨਿਕਲੋ ਇੱਥੋਂ, ਸੌਂ ਜਾਓ, ਟਾਈਮ ਨਾਲ ਸੌਂ ਜਾਇਆ ਕਰੋ, ਫੋਨ ਨਾ ਬਾਹਲਾ ਯੂਜ਼ ਕਰਿਆ ਕਰੋ। Okay, bye.
ਸਤਿ ਸ਼੍ਰੀ ਅਕਾਲ। ਪਲੀਜ਼ ਸਾਡੇ ਚੈਨਲ ਸਾਂਝਾ ਪੰਜਾਬ ਨੂੰ ਲਾਈਕ ਤੇ ਸਬਸਕ੍ਰਾਈਬ ਕਰੋ YouTube ਤੇ।